ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ sat kartar ਤੇ। ਤੇ ਆਓ ਅੱਜ ਆਪਾਂ ਸੁਣਦੇ ਹਾਂ ਲੇਖਕ Fyodor Dostoevsky ਜੀ ਦੇ ਲਿਖੇ ਹੋਏ ਰੂਸੀ ਨਾਵਲ the uncle's dream ਦਾ ਪੰਜਾਬੀ ਅਨੁਵਾਦ ਖ਼ਾਬਾਂ ਦੇ ਕਲੀਰੇ, ਅਨੁਵਾਦ ਕਰਤਾ ਪ੍ਰੋਫੈਸਰ ਜਸਪਾਲ ਘਈ। ਭਾਗ 7। ਮਾਰੀਆ ਅਲੈਗਜ਼ੈਂਡਰੋਵਨਾ ਦੀ ਅਸਾਧਾਰਨ ਸੂਝ ਨੇ ਇੱਕ ਵੱਡੀ ਤੇ ਦਲੇਰਾਨਾ ਯੋਜਨਾ ਉਲੀਕ ਲਈ ਸੀ। ਆਪਣੀ ਧੀ ਨੂੰ ਇੱਕ ਅਮੀਰ ਬੁੱਢੇ ਪ੍ਰਿੰਸ ਨਾਲ ਵਿਆਹੁਣਾ, ਇਹ ਵਿਆਹ ਰਹੱਸਮਈ ਢੰਗ ਨਾਲ ਰਚਾਉਣਾ, ਆਪਣੇ ਕਮਜ਼ੋਰ ਮਹਿਮਾਨ ਦੀ ਕਮਜ਼ੋਰੀ ਦਾ ਫਾਇਦਾ ਉਠਾਉਣਾ, ਉਸ ਬੁੱਢੇ ਦੇ ਲੜ ਆਪਣੀ ਧੀ ਲਾ ਦੇਣੀ ਜਿਸ ਨੂੰ ਉਸ ਦੇ ਦੁਸ਼ਮਣ ਸੰਨ੍ਹ ਲਾਉਣਾ ਕਹਿੰਦੇ ਸਨ। ਇਹ ਸਭ ਕੁਝ ਉਸ ਦੀ ਇਸ ਸਾਹਸੀ ਨਹੀਂ ਸਗੋਂ ਦੁਰਸਾਹਸੀ ਯੋਜਨਾ ਦਾ ਹਿੱਸਾ ਸਨ। ਇਸ ਵਿੱਚ ਕੋਈ ਸ਼ੱਕ ਨਹੀਂ ਕਿ ਜੇ ਇਹ ਯੋਜਨਾ ਸਫਲ ਹੋ ਜਾਂਦੀ ਤਾਂ ਇਸ ਦਾ ਫਾਇਦਾ ਹੀ ਫਾਇਦਾ ਹੋਣਾ ਸੀ, ਪਰ ਇਸ ਯੋਜਨਾ ਦੇ ਅਸਫਲ ਹੋ ਜਾਣ ਦੀ ਸੂਰਤ ਵਿੱਚ ਇਸ ਯੋਜਨਾ ਨੂੰ ਘੜਨ ਵਾਲਿਆਂ ਦੀ ਕਿੰਨੀ ਅਪਮਾਨਜਨਕ ਹਾਲਤ ਹੋ ਜਾਣੀ ਸੀ। ਮਾਰੀਆ ਨੂੰ ਇਸ ਗੱਲ ਦਾ ਵੀ ਅਹਿਸਾਸ ਸੀ, ਪਰ ਉਸ ਨੂੰ ਕੋਈ ਦੁੱਖ ਨਹੀਂ ਸੀ। ਉਸ ਨੇ ਇਸ ਤੋਂ ਵੀ ਡੂੰਘੀਆਂ ਗੱਲਾਂ ਸੋਚ ਲਈਆਂ ਸਨ। ਉਸ ਨੇ ਜੀਨਾ ਨਾਲ ਪੂਰੀ ਗੱਲ ਖੋਲ੍ਹ ਲਈ ਸੀ। ਉਂਝ ਤਾਂ ਇਹ ਕੰਮ ਕਿਸੇ ਡਾਕੇ ਵਰਗਾ ਜਾਪਦਾ ਸੀ, ਸੜਕ ਕਿਨਾਰੇ ਕਿਸੇ ਬੰਦੇ ਨੂੰ ਰੋਕ ਕੇ ਉਸ ਦਾ ਸਭ ਕੁਝ ਲੁੱਟਣ ਵਰਗਾ। ਪਰ ਮਾਰੀਆ ਨੇ ਅਜਿਹੇ ਵਿਚਾਰ ਵੱਲ ਧਿਆਨ ਨਹੀਂ ਦਿੱਤਾ ਸੀ। ਉਸ ਦੀ ਤਾਂ ਇਸ ਯੋਜਨਾ ਬਾਰੇ ਬੜੀ ਸਾਦਾ ਜਿਹੀ ਤੇ ਇੱਕ ਨੁਕਤੇ ਉੱਪਰ ਆਧਾਰਿਤ ਸੋਚ ਸੀ ਕਿ ਬਸ ਜੇ ਉਹਨਾਂ ਦਾ ਇੱਕ ਵਾਰ ਵਿਆਹ ਹੋ ਗਿਆ ਤਾਂ ਹੋ ਗਿਆ, ਫਿਰ ਉਹ ਮੁੜ ਤੋਂ ਅਣਵਿਆਹੇ ਤਾਂ ਨਹੀਂ ਬਣ ਸਕਣਗੇ। ਇਹ ਬੜਾ ਸਧਾਰਨ ਜਿਹਾ ਤੇ ਖੁਸ਼ਨੁਮਾ ਪ੍ਰਭਾਵ ਸੀ ਜਿਸ ਨੇ ਮਾਰੀਆ ਦੇ ਅੰਦਰ ਹਲਚਲ ਮਚਾ ਰੱਖੀ ਸੀ। ਉਸ ਨੂੰ ਬੜੀ ਅਚਬੀ ਜਿਹੀ ਲੱਗੀ ਹੋਈ ਸੀ ਅਤੇ ਉਹ ਬੱਗੀ ਵਿੱਚ ਇਸ ਤਰ੍ਹਾਂ ਬੈਠੀ ਸੀ ਜਿਵੇਂ ਸੂਲਾਂ ਤੇ ਬੈਠੀ ਹੋਵੇ ਜਾਂ ਸੂਈਆਂ ਤੇ ਬੈਠੀ ਹੋਵੇ। ਉਹ ਆਪਣੀ ਯੋਜਨਾ ਨੂੰ ਸ਼ੁਰੂ ਕਰਨ ਲਈ ਬੇਚੈਨ ਸੀ। ਉਸ ਨੇ ਆਪਣੀ ਸ਼ਾਨਦਾਰ ਯੋਜਨਾ ਤਾਂ ਪੂਰੀ ਤਰ੍ਹਾਂ ਨਾਲ ਉਲੀਕ ਲਈ ਸੀ, ਪਰ ਹਾਲੇ ਵੀ ਬਹੁਤ ਸਾਰੀਆਂ ਛੋਟੀਆਂ-ਛੋਟੀਆਂ ਗੱਲਾਂ ਉੱਪਰ ਵਿਚਾਰ ਕਰਨਾ ਬਾਕੀ ਸੀ ਅਤੇ ਇਹਨਾਂ ਵਿੱਚੋਂ ਬਹੁਤੀਆਂ ਗੱਲਾਂ ਹਾਲਾਤ ਉੱਪਰ ਨਿਰਭਰ ਕਰਦੀਆਂ ਸਨ। ਉਸ ਨੂੰ ਅਸਫਲ ਹੋ ਜਾਣ ਦੇ ਡਰ ਕਾਰਨ ਪਰੇਸ਼ਾਨੀ ਨਹੀਂ ਸੀ। ਉਹ ਤਾਂ ਬਸ ਇਸ ਹੋ ਰਹੀ ਦੇਰੀ ਕਾਰਨ ਪਰੇਸ਼ਾਨ ਸੀ। ਉਹਨਾਂ ਰੁਕਾਵਟਾਂ ਬਾਰੇ ਸੋਚ ਕੇ ਪਰੇਸ਼ਾਨ ਸੀ ਜਿਨ੍ਹਾਂ ਰੁਕਾਵਟਾਂ ਇਸ ਸ਼ਹਿਰ ਦੀਆਂ ਔਰਤਾਂ ਉਸ ਦੇ ਸਾਹਮਣੇ ਖੜ੍ਹੀਆਂ ਕਰ ਸਕਦੀਆਂ ਸਨ। ਉਹ ਇਹਨਾਂ ਔਰਤਾਂ ਦੁਆਰਾ ਵਰਤੇ ਜਾ ਸਕਣ ਵਾਲੇ ਤਰੀਕਿਆਂ ਤੋਂ ਚੰਗੀ ਤਰ੍ਹਾਂ ਵਾਕਿਫ ਸੀ।
ਉਹ ਇਸ ਗੱਲ ਬਾਰੇ ਚੇਤੰਨ ਸੀ ਕਿ ਹੁਣ ਤੱਕ ਸਾਰਾ ਸ਼ਹਿਰ ਉਸ ਦੇ ਇਰਾਦਿਆਂ ਨੂੰ ਤਾੜ ਗਿਆ ਹੋਵੇਗਾ। ਉਸ ਨੇ ਲੱਗਦੀ ਵਾਹ ਆਪਣੇ ਘਰ ਹੋਣ ਵਾਲੀ ਕਿਸੇ ਵੀ ਗੱਲ ਦੀ ਭਿਣਕ ਤੱਕ ਨਹੀਂ ਲੱਗਣ ਦਿੱਤੀ ਸੀ, ਪਰ ਪਤਾ ਨਹੀਂ ਕਿਵੇਂ ਉਸ ਦੇ ਘਰ ਦੀਆਂ ਸਾਰੀਆਂ ਗੱਲਾਂ ਸ਼ਹਿਰ ਦੇ ਆਖਰੀ ਕੋਨੇ ਤੱਕ ਪਹੁੰਚ ਗਈਆਂ ਸਨ। ਉਂਝ ਗੱਲ ਤਾਂ ਬੜੀ ਹੈਰਾਨੀ ਦੀ ਸੀ ਕਿ ਆਪਣੇ ਆਪ ਨੂੰ ਕਾਂ ਨਾਲੋਂ ਵੀ ਸਿਆਣੀ ਸਮਝਣ ਵਾਲੀ ਮਾਰੀਆ ਦੇ ਘਰ ਦੀਆਂ ਗੱਲਾਂ ਲੱਖ ਸਾਵਧਾਨੀ ਰੱਖਣ ਦੇ ਬਾਵਜੂਦ ਵੀ ਸਾਰੇ ਸ਼ਹਿਰ ਵਿੱਚ ਫੈਲ ਗਈਆਂ ਸਨ। ਇਹ ਗੱਲਾਂ ਕਿੱਥੋਂ ਆਈਆਂ, ਕਿਸ ਨੇ ਫੈਲਾਈਆਂ, ਇਸ ਬਾਰੇ ਕੋਈ ਕੁਝ ਨਹੀਂ ਦੱਸ ਸਕਦਾ ਸੀ, ਪਰ ਇਹ ਖਬਰਾਂ ਜੰਗਲ ਦੀ ਅੱਗ ਵਾਂਗ ਫੈਲਦੀਆਂ ਹੀ ਜਾ ਰਹੀਆਂ ਸਨ। ਹਰ ਕੋਈ ਉਸ ਦੇ ਆਂਢ ਗੁਆਂਢ ਤੋਂ ਪੁੱਛ ਪੜਤਾਲ ਕਰਨ ਲੱਗ ਪਿਆ ਕਿ ਮਾਰੀਆ ਨੇ ਧੀ ਦੀ ਮੰਗਣੀ ਪ੍ਰਿੰਸ ਨਾਲ ਕਰ ਦਿੱਤੀ ਹੈ। ਮਾਸਕਲੀਆਕੋਫ ਦੀਆਂ ਆਸਾਂ ਤੇ ਤਾਂ ਪਾਣੀ ਫਿਰ ਗਿਆ ਤੇ ਉਸ ਲਈ ਤਾਂ ਜਿਵੇਂ ਸ਼ਹਿਰ ਛੱਡਣ ਦਾ ਫਰਮਾਨ ਹੋ ਗਿਆ ਹੋਵੇ। ਸਾਰਾ ਕੁਝ ਤੈਅ ਹੋ ਚੁੱਕਾ ਸੀ ਤੇ 23 ਸਾਲਾ ਕੰਗਾਲ ਜੀਨਾ ਨੇ ਸ਼ਹਿਜ਼ਾਦੀ ਬਣ ਜਾਣਾ ਸੀ। ਕਿੱਥੋਂ ਆਉਂਦੀਆਂ ਸਨ ਇਹ ਅਫਵਾਹਾਂ? ਕੀ ਲੋਕ ਮਾਰੀਆ ਨੂੰ ਇਸ ਹੱਦ ਤੱਕ ਜਾਣਦੇ ਸਨ ਕਿ ਉਸ ਦੇ ਦਿਲ ਦੀ ਗੱਲ ਵੀ ਬੁੱਝ ਲੈਂਦੇ ਸਨ? ਕੀ ਉਹਨਾਂ ਨੂੰ ਆਪਣੇ ਆਪ ਹੀ ਅੰਦਾਜ਼ਾ ਹੋ ਜਾਂਦਾ ਸੀ ਕਿ ਮਾਰੀਆ ਕਿੰਨ੍ਹਾਂ ਹਾਲਾਤਾਂ ਵਿੱਚ ਕੀ ਕਾਰਵਾਈ ਕਰ ਸਕਦੀ ਹੈ? ਸੱਚਾਈ ਇਹ ਹੈ ਕਿ ਇਸ ਇੱਕ ਦੂਜੇ ਦੇ ਰਾਬਤੇ ਨਾਲ ਜੁੜੇ ਹੋਏ ਸ਼ਹਿਰ ਦੇ ਲੋਕ ਜਿਵੇਂ ਸ਼ੀਸ਼ਿਆਂ ਦੇ ਘਰਾਂ ਵਿੱਚ ਰਹਿੰਦੇ ਸਨ। ਸ਼ੀਸ਼ਿਆਂ ਦੇ ਘਰਾਂ ਵਿੱਚ ਰਹਿਣ ਵਾਲੇ ਇਹ ਲੋਕ ਦੂਜੇ ਤੋਂ ਕੋਈ ਲੁਕੋ ਰੱਖ ਹੀ ਨਹੀਂ ਸਕਦੇ ਸਨ। ਹਰ ਕੋਈ ਹਰ ਕਿਸੇ ਬਾਰੇ ਸਾਰਾ ਕੁਝ ਜਾਣਦਾ ਸੀ। ਇਹੋ ਜਿਹੇ ਪੁਰਾਣੇ ਸ਼ਹਿਰਾਂ ਦੇ ਲੋਕ ਮਨੋਵਿਗਿਆਨ ਦੇ ਖੇਤਰ ਵਿੱਚ ਕਾਫੀ ਕੁਦਰਤੀ ਸੂਝ ਰੱਖਦੇ ਸਨ। ਇੱਕ ਨਾਵਲਕਾਰ ਵਜੋਂ ਮੈਂ ਅਜਿਹੇ ਕਈ ਸ਼ਹਿਰਾਂ ਵਿੱਚ ਘੁੰਮ ਕੇ ਲੋਕਾਂ ਨੂੰ ਪਰਖਿਆ ਹੈ। ਇਸ ਆਧਾਰ 'ਤੇ ਮੈਂ ਆਖ ਸਕਦਾ ਹਾਂ ਕਿ ਸਾਰੇ ਲੋਕ ਤਾਂ ਦੂਜਿਆਂ ਬਾਰੇ ਮਨੋਵਿਗਿਆਨਿਕ ਸੂਝ ਨਹੀਂ ਰੱਖਦੇ, ਬਸ ਕੁਝ ਲੋਕ ਹੀ ਇਸ ਖੇਤਰ ਦੇ ਮਾਹਰ ਹੁੰਦੇ ਹਨ, ਜੋ ਲਗਾਤਾਰ ਲੋਕਾਂ ਦੀਆਂ ਖੋਜ ਖਬਰ ਲੈਣ, ਅੰਦਾਜ਼ੇ ਲਾਉਣ, ਖਬਰਾਂ ਇਕੱਠੀਆਂ ਕਰਨ ਅਤੇ ਖਬਰਾਂ ਫੈਲਾਉਣ ਵਿੱਚ ਲੱਗੇ ਰਹਿੰਦੇ ਹਨ। ਅਜਿਹੇ ਕਾਂਡ ਦੀਆਂ ਅਫਵਾਹਾਂ ਤਾਂ ਬਹੁਤ ਛੇਤੀ ਬਣਦੀਆਂ ਤੇ ਫੈਲਦੀਆਂ ਸਨ। ਜਿਹੜਾ ਕਾਂਡ ਮਾਰੀਆ ਕਰਨ ਜਾ ਰਹੀ ਸੀ, ਇਹ ਖਬਰ ਹੀ ਸਾਰੇ ਸ਼ਹਿਰ ਨੂੰ ਹਿਲਾ ਕੇ ਰੱਖ ਦੇਣ ਵਾਲੀ ਸੀ। ਇੱਕ ਕੁੜੀ ਦਾ ਇੱਕ ਬੁੱਢੇ ਪ੍ਰਿੰਸ ਨਾਲ ਵਿਆਹ ਹੋਣ ਦੀ ਖਬਰ ਹੀ ਇੰਨੀ ਅਦਭੁਤ, ਇੰਨੀ ਵੱਖਰੀ ਕਿਸਮ ਦੀ ਤੇ ਇੰਨੀ ਉਤਸੁਕਤਾ ਵਾਲੀ ਸੀ ਕਿ ਸ਼ਹਿਰ ਦੇ ਲੋਕਾਂ ਨੂੰ ਟੁੰਬਦੀ ਸੀ। ਇਸ ਕਰਕੇ ਅਜਿਹੀ ਖਬਰ ਦੀਆਂ ਅਫਵਾਹਾਂ ਤਾਂ ਬਣਨੀਆਂ ਹੀ ਸਨ। ਇੱਕ ਹੋਰ ਸਥਿਤੀ ਵੱਲ ਵੀ ਧਿਆਨ ਦੇਣ ਦੀ ਲੋੜ ਹੈ। ਜੀਨਾ ਆਪਣੀ ਮਾਂ ਨਾਲੋਂ ਵੀ ਵੱਧ ਪਰੇਸ਼ਾਨ ਸੀ। ਕਿਉਂ ਸੀ, ਇਸ ਬਾਰੇ ਤਾਂ ਮੈਨੂੰ ਪਤਾ ਨਹੀਂ। ਸ਼ਾਇਦ ਉਸ ਦੀ ਸੁੰਦਰਤਾ ਪ੍ਰਮੁੱਖ ਕਾਰਨ ਸੀ। ਸ਼ਾਇਦ ਇਹ ਗੱਲ ਵੀ ਸੀ ਕਿ ਮਾਰੀਆ ਨੂੰ ਆਪਣੇ ਲਾਲਚ ਦੀ ਮਿੱਟੀ ਵਿੱਚ ਉਗਾਈ ਫਸਲ ਆਪਣੇ ਹੱਥੀਂ ਕੱਟਣੀ ਪੈ ਰਹੀ ਸੀ।
ਸ਼ਾਇਦ ਇਸ ਕਰਕੇ ਕਿ ਇਹ ਸਾਰੀ ਯੋਜਨਾ ਜੀਨਾ ਦੇ ਸਿਰ 'ਤੇ ਖੜ੍ਹੀ ਸੀ ਤੇ ਜੀਨਾ ਤੋਂ ਬਿਨਾਂ ਮਾਰੀਆ ਕੁਝ ਵੀ ਨਹੀਂ ਕਰ ਸਕਦੀ ਸੀ। ਉਧਰ ਜੀਨਾ ਦਾ ਮਸਲਾ ਕੁਝ ਵੱਖਰੀ ਕਿਸਮ ਦਾ ਹੀ ਸੀ। ਉਹ ਇਸ ਸ਼ਹਿਰ ਵਿੱਚ ਰਹਿਣ ਨਾਲੋਂ ਇਸ ਸ਼ਹਿਰ ਦੇ ਬੱਦਲਾਂ ਵਿੱਚ ਵਧੇਰੇ ਰਹਿੰਦੀ ਸੀ। ਉਸ ਦਾ ਸ਼ਹਿਰ ਦੀਆਂ ਚੁਗਲਖੋਰ ਤੇ ਅਫਵਾਹਾਂ ਫੈਲਾਉਣ ਵਾਲੀਆਂ ਔਰਤਾਂ ਨਾਲ ਕੋਈ ਰਾਬਤਾ ਹੀ ਨਹੀਂ ਸੀ। ਉਹ ਅਜਿਹੇ ਲੋਕਾਂ ਤੋਂ ਪਾਸੇ ਹੀ ਰਹਿੰਦੀ ਸੀ। ਪਰ ਹੁਣ ਉਹ ਪਾਸੇ-ਪਾਸੇ ਰਹਿਣ ਵਾਲੀ ਜੀਨਾ ਸ਼ਹਿਰ ਵਿਚਲੀ ਚਰਚਾ ਦਾ ਕੇਂਦਰ ਬਣੀ ਹੋਈ ਸੀ। ਇਸ ਚਰਚਾ ਦੇ ਨਾਲ-ਨਾਲ ਉਸ ਬਾਰੇ ਅਤੀਤ ਵਿੱਚ ਚੱਲੀਆਂ ਕੁਝ ਚਰਚਾਵਾਂ ਮੁੜ ਤੋਂ ਲੋਕਾਂ ਦੀ ਜ਼ੁਬਾਨ 'ਤੇ ਆ ਗਈਆਂ ਸਨ। ਉਹੀ ਜ਼ੀਨਾ ਹੁਣ ਕਰੋੜਪਤੀ ਬਣਨ ਵਾਲੀ ਸੀ, ਇੱਕ ਸ਼ਹਿਜ਼ਾਦੀ ਬਣਨ ਵਾਲੀ, ਉੱਚੇ ਰੁਤਬੇ ਵਾਲੀ ਔਰਤ ਬਣਨ ਵਾਲੀ ਸੀ। ਮਜ਼ੇਦਾਰ ਗੱਲ ਤਾਂ ਇਹ ਸੀ, ਜਿਸ ਰਾਹ 'ਤੇ ਤੁਰਨ ਬਾਰੇ ਜੀਨਾ ਸੋਚ ਰਹੀ ਸੀ, ਉਸ ਵਿੱਚ ਉਸ ਦੀ ਇੱਕ ਸ਼ਾਦੀ ਨਹੀਂ, ਸਗੋਂ ਦੋ ਸ਼ਾਦੀਆਂ ਹੋਣੀਆਂ ਸਨ, ਇੱਕ ਬੁੱਢੇ ਪ੍ਰਿੰਸ ਨਾਲ ਅਤੇ ਦੂਜੀ ਉਸ ਦੀ ਮੌਤ ਤੋਂ ਬਾਅਦ ਕਿਸੇ ਸ਼ਹਿਜ਼ਾਦੇ, ਰਾਜੇ ਜਾਂ ਕਿਸੇ ਬੜੇ ਉੱਚੇ ਅਹੁਦੇ ਵਾਲੇ ਅਧਿਕਾਰੀ ਨਾਲ। ਫਿਰ ਉਹ ਇਲਾਕੇ ਦੀ ਸਭ ਤੋਂ ਵੱਡੀ ਔਰਤ ਬਣ ਜਾਵੇਗੀ। ਇਸੇ ਕਰਕੇ ਉਸ ਬਾਰੇ ਅਫਵਾਹਾਂ ਫੈਲ ਰਹੀਆਂ ਸਨ। ਸਾਰਾ ਸ਼ਹਿਰ ਉਤਸੁਕਤਾ ਨਾਲ ਭਰਿਆ ਹੋਇਆ ਸੀ। ਜਿੱਥੇ ਵੀ ਚਾਰ ਜਨਾਨੀਆਂ ਇਕੱਠੀਆਂ ਹੁੰਦੀਆਂ ਸਨ, ਉੱਥੇ ਹੀ ਜ਼ੀਨਾ ਤੇ ਮਾਰੀਆ ਦੀ ਗੱਲ ਚੱਲ ਪੈਂਦੀ ਸੀ। ਮਾਰੀਆ ਅਲੈਗਜ਼ੈਂਡਰੋਵਨਾ ਫਿਲਹਾਲ ਤਾਂ ਚੁਫੇਰੇ ਦਾ ਜਾਇਜ਼ਾ ਹੀ ਲੈ ਰਹੀ ਸੀ। ਉਹ ਜਾਣਦੀ ਸੀ ਕਿ ਸਾਰਾ ਸ਼ਹਿਰ ਆਪਣੇ ਸਾਰੇ ਸਾਧਨਾਂ ਸਮੇਤ ਉਸ ਦੇ ਵਿਰੁੱਧ ਉੱਠ ਖੜ੍ਹਾ ਹੋਵੇਗਾ ਅਤੇ ਉਸ ਦੇ ਇਰਾਦਿਆਂ ਨੂੰ ਅਸਫਲ ਬਣਾਉਣ ਦੀ ਕੋਸ਼ਿਸ਼ ਕਰੇਗਾ। ਅਸਲ ਵਿੱਚ ਸ਼ਹਿਰ ਦੇ ਸਾਰੇ ਲੋਕਾਂ ਦੀ ਅੱਖ ਹੀ ਪ੍ਰਿੰਸ ਦੀ ਦੌਲਤ ਉੱਤੇ ਸੀ। ਉਹ ਕਦੋਂ ਚਾਹੁਣਗੇ ਕਿ ਪ੍ਰਿੰਸ ਦੀ ਸਾਰੀ ਦੌਲਤ ਇਕੱਲੀ ਮਾਰੀਆ ਲੈ ਜਾਵੇ? ਬਸ ਹੁਣ ਲੋਕਾਂ ਨੇ ਸੂਹ ਲੈਣ ਲਈ ਮਾਰੀਆ ਦਾ ਘਰ ਸੁੰਘਣਾ ਸ਼ੁਰੂ ਕਰ ਦੇਣਾ ਹੈ। ਉਸ ਦੀ ਬੈਠਕ ਵਿੱਚ ਮੇਲਾ ਲੱਗਿਆ ਰਿਹਾ ਕਰੇਗਾ। ਇਹ ਲੋਕ ਇੰਨੇ ਢੀਠ ਹਨ ਕਿ ਉਸ ਦੇ ਘਰੇ ਆਉਣੋਂ ਨਹੀਂ ਹਟਣਗੇ। ਜੇ ਦਰਵਾਜ਼ੇ ਵਿੱਚ ਦੀ ਭਜਾਓ ਤਾਂ ਖਿੜਕੀ ਵਿੱਚ ਦੀ ਆ ਜਾਣਗੇ। ਇਸ ਲਈ ਇੱਕ ਮਿੰਟ ਵੀ, ਇੱਕ ਪਲ ਵੀ ਗੁਆਇਆ ਨਹੀਂ ਜਾ ਸਕਦਾ ਸੀ। ਕਿਸੇ ਵੇਲੇ ਵੀ ਕੋਈ ਬੰਦਾ ਅੜਚਣ ਪਾ ਸਕਦਾ ਸੀ। ਅਚਾਨਕ ਇੱਕ ਸ਼ਾਨਦਾਰ ਵਿਚਾਰ ਮਾਰੀਆ ਦੇ ਦਿਮਾਗ ਵਿੱਚ ਆਇਆ। ਇਸ ਸ਼ਾਨਦਾਰ ਵਿਚਾਰ ਬਾਰੇ ਅਸੀਂ ਅੱਗੇ ਚੱਲ ਕੇ ਚਰਚਾ ਕਰਾਂਗੇ। ਹਾਲੇ ਤਾਂ ਮੈਂ ਇੰਨਾ ਹੀ ਦੱਸ ਸਕਦਾ ਹਾਂ ਕਿ ਮਾਰੀਆ ਆਪਣੀ ਬੱਗੀ ਵਿੱਚ ਸਵਾਰ ਹੋ ਕੇ ਮਾਰਡਾਸ਼ੋਵ ਸ਼ਹਿਰ ਦੀਆਂ ਗਲੀਆਂ ਦੇ ਚੱਕਰ ਲਗਾ ਰਹੀ ਸੀ। ਉਹ ਅੰਦਰੋਂ ਅੰਦਰ ਕਿਸੇ ਬੱਦਲ ਵਾਂਗ ਗਰਜਦੀ ਹੋਈ ਤੇ ਬਿਜਲੀ ਵਾਂਗ ਕੜਕਦੀ ਹੋਈ ਸ਼ਹਿਰ ਵਿੱਚ ਘੁੰਮ ਰਹੀ ਸੀ। ਉਸ ਨੂੰ ਹਰ ਹਾਲ ਵਿੱਚ ਪ੍ਰਿੰਸ ਮਿਲਣਾ ਚਾਹੀਦਾ ਸੀ ਅਤੇ ਉਹ ਹਰ ਹਾਲਤ ਵਿੱਚ ਪ੍ਰਿੰਸ ਨੂੰ ਆਪਣੇ ਘਰੇ ਲੈ ਕੇ ਜਾਵੇਗੀ।
ਭਾਵੇਂ ਮਿੰਨਤਾਂ ਤਰਲੇ ਕਰਕੇ ਲਿਜਾਣਾ ਪਵੇ, ਭਾਵੇਂ ਜ਼ਬਰਦਸਤੀ ਚੁੱਕ ਕੇ ਲਿਜਾਣਾ ਪਵੇ, ਭਾਵੇਂ ਕਿਸੇ ਨਾਲ ਲੜ ਕੇ ਲਿਜਾਣਾ ਪਵੇ। ਉਸ ਦਾ ਤਾਂ ਬਸ ਇਹੋ ਹਿਸਾਬ ਸੀ ਕਿ ਸਾਰਾ ਸ਼ਹਿਰ ਜਾਵੇ ਢੱਠੇ ਖੂਹ ਵਿੱਚ, ਬਸ ਉਸ ਦਾ ਮਕਸਦ ਹੱਲ ਹੋਣਾ ਚਾਹੀਦਾ ਹੈ। ਉਸ ਦਾ ਤਰੀਕਾ ਬੜੀ ਛੇਤੀ ਕਾਮਯਾਬ ਹੋਇਆ। ਪ੍ਰਿੰਸ ਉਸ ਨੂੰ ਇੱਕ ਗਲੀ ਵਿੱਚ ਹੀ ਮਿਲ ਗਿਆ। ਉਸ ਨੇ ਪ੍ਰਿੰਸ ਅੱਗੇ ਡਿਨਰ ਲਈ ਉਸ ਦੇ ਘਰ ਚੱਲਣ ਦੀ ਬੇਨਤੀ ਕੀਤੀ। ਉਸ ਨੂੰ ਆਪਣੀ ਬੱਗੀ ਵਿੱਚ ਬਿਠਾਇਆ ਤੇ ਉੱਥੋਂ ਚੱਲਦੀ ਬਣੀ। ਜੇ ਮੇਰੇ ਪਾਠਕ ਇਹ ਜਾਣਨਾ ਚਾਹੁੰਦੇ ਹੋਣ ਕਿ ਚਾਰੇ ਪਾਸੇ ਦੁਸ਼ਮਣਾਂ ਦਾ ਇੰਨਾ ਤਕੜਾ ਘੇਰਾ ਹੋਣ ਦੇ ਬਾਵਜੂਦ ਵੀ ਮਾਰੀਆ ਨੇ ਪ੍ਰਿੰਸ ਨੂੰ ਉਡਾ ਲਿਜਾਣ ਦਾ ਮੋਰਚਾ ਕਿਵੇਂ ਫਤਿਹ ਕਰ ਲਿਆ ਅਤੇ ਸਿਰੇ ਦੀ ਚਲਾਕ ਐਂਟੀਪੋਵਾ ਨੂੰ ਮੂਰਖ ਕਿਵੇਂ ਬਣਾ ਦਿੱਤਾ, ਤਾਂ ਮੈਂ ਆਪਣੇ ਪਾਠਕਾਂ ਨੂੰ ਇੰਨਾ ਕੁ ਨੁਕਤਾ ਦੱਸ ਦਿੰਦਾ ਹਾਂ ਕਿ ਇਹੋ ਜਿਹੇ ਕੰਮ ਕਰਨੇ ਮਾਰੀਆ ਲਈ ਮਾਮੂਲੀ ਖੇਡਾਂ ਹਨ। ਐਂਟੀਪੋਵਾ ਵਰਗੀ ਔਰਤ ਨੂੰ ਪਛਾੜਨਾ ਤਾਂ ਉਸ ਦੇ ਲਈ ਖੱਬੇ ਹੱਥ ਦੀ ਖੇਡ ਸੀ। ਉਸ ਨੇ ਪ੍ਰਿੰਸ ਨੂੰ ਐਨ ਐਂਟੀਪੋਵਾ ਦੇ ਬੂਹੇ ਅੱਗੋਂ ਜਾ ਫੜਿਆ। ਪ੍ਰਿੰਸ ਅਤੇ ਮਾਸਕਲਿਆਕੋਫ ਐਂਟੀਪੋਵਾ ਦੇ ਬਿਲਕੁਲ ਬੂਹੇ ਅੱਗੇ ਬੱਗੀ ਤੋਂ ਉਤਰੇ ਤਾਂ ਕਿ ਐਂਟੀਪੋਵਾ ਕੋਈ ਸਾਜ਼ਿਸ਼ ਨਾ ਬਣਾ ਸਕੇ ਜਾਂ ਕੋਈ ਹੋਰ ਬੰਦਾ ਅੜਚਣ ਨਾ ਪਾ ਸਕੇ। ਕਿਸੇ ਨੂੰ ਪਤਾ ਹੀ ਨਾ ਲੱਗਾ ਕਿ ਕਦੋਂ ਬਿਜਲੀ ਦੀ ਤੇਜ਼ੀ ਨਾਲ ਮਾਰੀਆ ਆਈ, ਪ੍ਰਿੰਸ ਨੂੰ ਆਪਣੀ ਬੱਗੀ ਵਿੱਚ ਆਪਣੇ ਪਿੱਛੇ ਬਿਠਾ ਕੇ ਔ ਗਈ, ਔ ਗਈ। ਜ਼ਾਹਿਰ ਹੈ ਕਿ ਪ੍ਰਿੰਸ ਨੇ ਮਾੜੀ ਮੋਟੀ ਨਾਂਹ ਨੁੱਕਰ ਕੀਤੀ, ਪਰ ਆਪਣੀ ਆਦਤ ਮੁਤਾਬਕ ਕੁਝ ਮਿੰਟਾਂ ਦੇ ਅੰਦਰ ਅੰਦਰ ਸਾਰਾ ਕੁਝ ਭੁੱਲ ਗਿਆ ਤੇ ਹਮੇਸ਼ਾ ਵਾਂਗ ਖੁਸ਼ ਨਜ਼ਰ ਆਉਣ ਲੱਗਾ। ਡਿਨਰ ਵੇਲੇ ਪ੍ਰਿੰਸ ਹੋਰ ਵੀ ਚਹਿਕਣ ਲੱਗਾ। ਉਹ ਲਤੀਫੇ ਸੁਣਾਉਂਦਾ ਰਿਹਾ ਤੇ ਹਾਸਾ ਮਜ਼ਾਕ ਕਰਦਾ ਰਿਹਾ। ਉਸ ਨੇ ਅਜਿਹੀਆਂ ਕਹਾਣੀਆਂ ਛੇੜ ਲਈਆਂ ਜਿਨ੍ਹਾਂ ਦਾ ਕੋਈ ਅੰਤ ਨਹੀਂ ਸੀ। ਇੱਕ ਕਹਾਣੀ ਖਤਮ ਹੁੰਦੀ ਸੀ ਤਾਂ ਉਹ ਉਸ ਦੀ ਪੂਛ ਨਾਲ ਕੋਈ ਨਵੀਂ ਕਹਾਣੀ ਜੋੜ ਦਿੰਦਾ ਸੀ। ਨਤਾਲੀਆ ਦੇ ਘਰੇ ਲੰਚ ਸਮੇਂ ਪ੍ਰਿੰਸ ਨੇ ਸ਼ੈਂਪੇਨ ਦੇ 3 ਪੈਗ ਪੀ ਲਏ ਸਨ। ਉਸ ਨੇ ਹੁਣ ਡਿਨਰ ਦੇ ਮੇਜ਼ 'ਤੇ ਵੀ ਵਾਈਨ ਪੀ ਲਈ ਸੀ, ਜਿਸ ਦੇ ਅਸਰ ਨਾਲ ਉਸ ਦਾ ਬੁੱਢਾ ਸਿਰ ਚਕਰਾਉਣ ਲੱਗ ਪਿਆ ਸੀ। ਮਾਰੀਆ ਨੇ ਖੂਬ ਖਾਤਰਦਾਰੀ ਕੀਤੀ ਸੀ। ਡਿਨਰ ਬੜਾ ਵਧੀਆ ਸੀ। ਘਰ ਦੀ ਮਾਲਕਣ ਮਾਰੀਆ ਗੱਲਬਾਤ ਅਤੇ ਤੌਰ ਤਰੀਕਿਆਂ ਵਿੱਚ ਮਹਿਮਾਨ ਨੂੰ ਪੂਰੀ ਸੰਗਤ ਦੇ ਰਹੀ ਸੀ, ਪਰ ਉਸ ਤੋਂ ਅਤੇ ਪ੍ਰਿੰਸ ਤੋਂ ਇਲਾਵਾ ਬਾਕੀ ਸਾਰੇ ਇਸ ਮੌਕੇ ਤੇ ਚੁੱਪਚਾਪ ਜਿਹੇ ਬੈਠੇ ਸਨ। ਜ਼ੀਨਾ ਚੁੱਪ ਅਤੇ ਉਦਾਸ ਜਿਹੀ ਬੈਠੀ ਸੀ। ਮਾਸਕਲੀਆਕੋਫ ਦੀ ਸਪਸ਼ਟ ਤੌਰ ਤੇ ਖਾਣ ਪੀਣ ਵਿੱਚ ਕੋਈ ਰੁਚੀ ਨਹੀਂ ਨਜ਼ਰ ਆ ਰਹੀ ਸੀ। ਉਹ ਬੜੀਆਂ ਡੂੰਘੀਆਂ ਸੋਚਾਂ ਵਿੱਚ ਸੀ। ਮਾਸਕਲੀਆਕੋਫ ਦਾ ਵਰਤਾਰਾ ਕੁਝ ਅਸਧਾਰਨ ਜਿਹਾ ਹੋਣ ਕਾਰਨ ਮਾਰੀਆ ਨੂੰ ਉਸ ਬਾਰੇ ਵਿਸ਼ੇਸ਼ ਤੌਰ 'ਤੇ ਚਿੰਤਾ ਸੀ। ਵਿਧਵਾ ਨਸਤਾਸੀਆ ਬੜੀ ਚੁਸਤੀ ਨਾਲ ਚੁਫੇਰੇ ਵੇਖ ਰਹੀ ਸੀ ਅਤੇ ਸਾਰੇ ਕੁਝ 'ਤੇ ਕੋਖਵੀਂ ਨਜ਼ਰ ਰੱਖ ਰਹੀ ਸੀ। ਉਹ ਮਾਸਕਲੀਆਕੋਫ ਨੂੰ ਲਗਾਤਾਰ ਰਹੱਸਮਈ ਇਸ਼ਾਰੇ ਕਰ ਰਹੀ ਸੀ, ਪਰ ਇਉਂ ਜਾਪਦਾ ਸੀ ਜਿਵੇਂ ਮਾਸਕਲੀਆਕੋਫ ਉਸ ਵੱਲ ਵਧੇਰੇ ਧਿਆਨ ਨਹੀਂ ਦੇ ਰਿਹਾ ਸੀ। ਮਾਰੀਆ ਨੇ ਆਪਣੀ ਚੁਸਤੀ ਨਾਲ ਮਾਹੌਲ ਨੂੰ ਕੁਝ ਖੁਸ਼ਗਵਾਰ ਬਣਾਈ ਰੱਖਿਆ। ਬਾਕੀਆਂ ਨੇ ਤਾਂ ਇਸ ਡਿਨਰ ਨੂੰ ਸੱਥਰ 'ਤੇ ਖਵਾਇਆ ਜਾਂਦਾ ਭੋਜਨ ਬਣਾਉਣ ਵਿੱਚ ਕੋਈ ਕਸਰ ਨਹੀਂ ਛੱਡੀ ਸੀ। ਇਸ ਸਮੇਂ ਦੌਰਾਨ ਮਾਰੀਆ ਦੇ ਮਨ ਦੀ ਹਾਲਤ ਸੱਚਮੁੱਚ ਖਤਰਨਾਕ ਹੱਦ ਤੱਕ ਘਬਰਾਹਟ ਵਾਲੀ ਬਣ ਗਈ ਸੀ। ਜੀਨਾ ਨੇ ਹੀ ਆਪਣੀ ਦੁਖਾਂਤਕ ਤੱਕਣੀ ਅਤੇ ਆਪਣੇ ਅੱਥਰੂਆਂ ਨਾਲ ਮਾਂ ਦੀ ਪਰੇਸ਼ਾਨੀ ਨੂੰ ਸਿਖਰ 'ਤੇ ਪਹੁੰਚਾ ਦਿੱਤਾ ਸੀ। ਇਸ ਤੋਂ ਇਲਾਵਾ ਇੱਕ ਹੋਰ ਸਮੱਸਿਆ ਵੀ ਸੀ। ਮਾਸਕਲੀਆਕੋਫ ਨੇ ਇੱਥੇ ਹੀ ਬੈਠੇ ਰਹਿਣਾ ਸੀ ਅਤੇ ਜੇ ਕੋਈ ਗੱਲਬਾਤ ਹੁੰਦੀ ਤਾਂ ਉਸਨੇ ਉਸ ਗੱਲਬਾਤ ਵਿੱਚ ਵੀ ਟੰਗ ਅੜਾਉਣ ਦੀ ਕੋਸ਼ਿਸ਼ ਕਰਨੀ ਸੀ। ਉਸ ਨੂੰ ਕਿਸੇ ਬਹਾਨੇ ਕਿਸੇ ਕਮਰੇ ਵਿੱਚ ਲਿਜਾ ਕੇ ਬੰਦ ਕਰਨਾ ਵੀ ਅਸੰਭਵ ਸੀ। ਮਾਰੀਆ ਅਲੈਗਜ਼ੈਂਡਰੋਵਨਾ ਪਰੇਸ਼ਾਨੀ ਜਿਹੀ ਨਾਲ ਆਪਣੀ ਕੁਰਸੀ ਤੋਂ ਉੱਠ ਖਲੋਤੀ, ਪਰ ਉਸ ਦੀ ਹੈਰਾਨੀ ਦੀ ਹੱਦ ਨਾ ਰਹੀ ਜਦੋਂ ਡਿਨਰ ਤੋਂ ਬਾਅਦ ਮਾਸਕਲੀਆਕੋਫ ਆਪ ਮਾਰੀਆ ਕੋਲ ਆਇਆ ਅਤੇ ਮਾਫ਼ੀ ਮੰਗਦਿਆਂ ਆਖਣ ਲੱਗਾ ਕਿ ਉਸ ਨੂੰ ਕਿਸੇ ਜ਼ਰੂਰੀ ਕੰਮ ਲਈ ਜਾਣਾ ਪਵੇਗਾ, ਇਸ ਲਈ ਕੁਝ ਚਿਰ ਬਾਅਦ ਉਹ ਮਾਰੀਆ ਦਾ ਘਰ ਛੱਡ ਕੇ ਚਲਾ ਜਾਵੇਗਾ। ਕਿਉਂ, ਕਿੱਥੇ ਜਾ ਰਿਹਾ ਏਂ ਤੂੰ? ਮਾਰੀਆ ਨੇ ਹੈਰਾਨੀ ਦਾ ਦਿਖਾਵਾ ਕਰਦਿਆਂ ਕਿਹਾ। ਨਹੀਂ, ਕੋਈ ਖਾਸ ਨਹੀਂ, ਕੁਝ ਬੇਚੈਨ ਜਿਹਾ ਹੁੰਦਿਆਂ ਮਾਸਕਲੀਆਕੋਫ ਬੋਲਿਆ। ਕੀ ਮੈਂ ਤੁਹਾਡੇ ਨਾਲ ਕੋਈ ਮਸ਼ਵਰਾ ਕਰ ਸਕਦਾ ਹਾਂ? ਕਿਉਂ, ਕੀ ਗੱਲ ਹੈ? ਮਾਰੀਆ ਨੇ ਡਰਦੇ-ਡਰਦੇ ਪੁੱਛਿਆ। ਗੱਲ ਇਉਂ ਹੈ ਕਿ ਇਸ ਸ਼ਹਿਰ ਵਿੱਚ ਮੇਰਾ ਧਰਮ ਸਰਪ੍ਰਸਤ ਬੋਰੋਡੁਯੇਫ ਰਹਿੰਦਾ ਹੈ। ਤੁਸੀਂ ਸ਼ਾਇਦ ਜਾਣਦੇ ਹੋ ਉਸ ਨੂੰ। ਅੱਜ ਉਹ ਮੈਨੂੰ ਇੱਕ ਗਲੀ ਵਿੱਚ ਮਿਲ ਗਿਆ। ਆਖਣ ਲੱਗਾ ਕਿ ਤੇਰੇ ਵਿੱਚ ਬੜਾ ਹੰਕਾਰ ਆ ਗਿਆ ਹੈ। 3 ਵਾਰ ਇਸ ਸ਼ਹਿਰ ਵਿੱਚ ਆ ਗਿਆ ਏਂ, ਪਰ ਮੇਰੇ ਘਰ ਇੱਕ ਵਾਰ ਵੀ ਨਹੀਂ ਆਇਆ। ਉਸ ਨੇ ਮੈਨੂੰ ਬੁਲਾਇਆ ਹੈ, ਇਸ ਕਰਕੇ ਮੈਂ ਉਸ ਕੋਲ ਚੱਲਿਆ ਹਾਂ। ਰਾਤ ਉਸ ਕੋਲ ਹੀ ਠਹਿਰਾਂਗਾ। ਤੁਹਾਨੂੰ ਪਤਾ ਹੈ ਕਿ ਉਸ ਦੇ ਕੋਈ ਔਲਾਦ ਨਹੀਂ ਹੈ, ਪਰ ਉਹ ਅਮੀਰ ਬੜਾ ਹੈ, ਕਰੋੜਪਤੀ ਹੈ। ਮੈਨੂੰ ਆਪਣੇ ਪੁੱਤਰ ਵਾਂਗ ਸਮਝਦਾ ਹੈ। ਠੀਕ ਹੈ ਮੇਰੇ ਪੁੱਤਰ, ਜ਼ਰੂਰ ਜਾ, ਜ਼ਰੂਰ ਜਾ। ਸੋਚ ਕੀ ਰਿਹਾ ਏਂ? ਤੈਨੂੰ ਇਹੋ ਜਿਹੇ ਬੰਦਿਆਂ ਨੂੰ ਅਣਗੌਲਿਆ ਨਹੀਂ ਕਰ ਸਕਦਾ। ਜਾ, ਹੁਣੇ ਜਾ। ਮੈਂ ਨੋਟ ਕਰ ਰਹੀ ਸੀ ਕਿ ਤੂੰ ਡਿਨਰ ਸਮੇਂ ਕੁਝ ਪਰੇਸ਼ਾਨ ਜਿਹਾ ਸੀ। ਤੂੰ ਸਵੇਰੇ ਹੀ ਉਹਦੇ ਨਾਲ ਚਲਿਆ ਜਾਣਾ ਸੀ ਤਾਂ ਕਿ ਉਸ ਨੂੰ ਵੀ ਅਹਿਸਾਸ ਹੁੰਦਾ ਕਿ ਉਸ ਦਾ ਬੜਾ ਖਿਆਲ ਰੱਖਦਾ ਏਂ। ਜਾ, ਫਟਾਫਟ ਜਾ। ਮਾਰੀਆ ਨੇ ਆਪਣੇ ਦਿਲ ਦੀ ਖੁਸ਼ੀ ਨੂੰ ਬੜੀ ਮੁਸ਼ਕਲ ਨਾਲ ਕੰਟਰੋਲ ਕਰਦਿਆਂ ਕਿਹਾ। ਸ਼ੁਕਰੀਆ ਮਾਰੀਆ ਜੀ, ਸ਼ੁਕਰੀਆ। ਤੁਸੀਂ ਇੱਕ ਵਾਰ ਫਿਰ ਮੈਨੂੰ ਦੁਵਿਧਾ ਚੋਂ ਕੱਢ ਲਿਆ। ਮੈਂ ਡਰਦੇ ਨੇ ਤੁਹਾਨੂੰ ਨਹੀਂ ਦੱਸਿਆ, ਕਿਉਂਕਿ ਮੈਨੂੰ ਪਤਾ ਸੀ ਕਿ ਤੁਸੀਂ ਵਧੇਰੇ ਲੋਕਾਂ ਨਾਲ ਰਾਬਤਾ ਨਹੀਂ ਰੱਖਣਾ ਚਾਹੁੰਦੇ। ਪਰ ਬੋਰੋਡੂਯੇਫ ਤਾਂ ਬੜਾ ਸਾਦਾ ਤੇ ਬੜਾ ਮਿਲਾਪੜਾ ਬਜ਼ੁਰਗ ਆਦਮੀ ਹੈ। ਇਸ ਵੇਲੇ ਉਸ ਦੀ ਉਮਰ 70 ਸਾਲ ਹੈ। ਠੀਕ ਹੈ ਜੀ, ਅਲਵਿਦਾ। ਜੀਨਾ ਨੂੰ ਮੇਰੀ ਸਲਾਮ ਤੇ ਇੰਜ ਚਲੇ ਜਾਣ ਲਈ ਮਾਫ਼ੀ ਪਹੁੰਚਾ ਦੇਣਾ। ਮੈਂ ਹੁਣ ਚੱਲਦਾ ਹਾਂ, ਸਵੇਰੇ ਜਲਦੀ ਆ ਜਾਵਾਂਗਾ। ਅਲਵਿਦਾ, ਮੇਰਾ ਆਸ਼ੀਰਵਾਦ ਤੇਰੇ ਨਾਲ ਹੈ। ਆਪਣੇ ਉਸ ਬੁੱਢੇ ਸਰਪ੍ਰਸਤ ਨੂੰ ਮੇਰਾ ਸਤਿਕਾਰ ਪੇਸ਼ ਕਰੀਂ। ਮੈਂ ਉਸ ਬੰਦੇ ਬਾਰੇ ਮੇਰੇ ਵਿਚਾਰ ਬੜੀ ਸਦਭਾਵਨਾ ਵਾਲੇ ਹਨ। ਮੈਂ ਉਸ ਵਿੱਚ ਪੁਰਾਤਨ ਰੂਸੀ ਜੀਵਨ ਜਾਚ ਵਾਲੇ ਇੱਕ ਅਸਲੀ ਇਨਸਾਨ ਦੀ ਝਲਕ ਵੇਖਦੀ ਹਾਂ। ਰੱਬ ਉਸ ਨੂੰ ਸਦਾ ਸਲਾਮਤ ਰੱਖੇ। ਮਾਸਕਲੀਆਕੋਫ ਕਮਰੇ ਚੋਂ ਬਾਹਰ ਗਿਆ ਤਾਂ ਮਾਰੀਆ ਨੂੰ ਸੁੱਖ ਦਾ ਸਾਹ ਆਇਆ। ਉਹ ਹਾਲ ਕਮਰੇ ਵਿੱਚ ਆ ਕੇ ਆਪਣੇ ਫਰ ਦਾ ਕੋਟ ਪਹਿਨਣ ਹੀ ਲੱਗਾ ਸੀ ਕਿ ਵਿਧਵਾ ਨਸਤਾਸੀਆ ਪਹਿਲਾਂ ਹੀ ਉੱਥੇ ਉਸ ਦੀ ਉਡੀਕ ਕਰ ਰਹੀ ਸੀ। ਕਿੱਥੇ ਜਾ ਰਹੇ ਹੋ? ਵਿਧਵਾ ਨਸਤਾਸੀਆ ਨੇ ਉਸ ਨੂੰ ਬਾਹੋਂ ਫੜ ਕੇ ਪੁੱਛਿਆ। ਆਪਣੇ ਧਰਮ ਸਰਪ੍ਰਸਤ ਬੋਰੋਡੂਯੇਫ ਕੋਲ। ਬੜਾ ਅਮੀਰ ਆਦਮੀ ਹੈ ਉਹ, ਕੋਈ ਔਲਾਦ ਨਹੀਂ। ਉਸ ਦਾ ਸਾਰਾ ਕੁਝ ਮੈਨੂੰ ਹੀ ਮਿਲਣਾ ਹੈ। ਮੈਂ ਜ਼ਰਾ ਕਾਹਲੀ ਵਿੱਚ ਹਾਂ। ਤਾਂ ਫਿਰ ਆਪਣੀ ਮਹਿਬੂਬਾ ਜੀਨਾ ਨੂੰ ਵੀ ਅਲਵਿਦਾ ਆਖਦੇ ਜਾਓ। ਉਸ ਨੂੰ ਕਿਉਂ ਆਖਾਂ ਅਲਵਿਦਾ? ਕਿਉਂ, ਕੀ ਤੁਸੀਂ ਸਮਝਦੇ ਹੋ ਕਿ ਉਹ ਪੱਕੇ ਰੂਪ ਵਿੱਚ ਤੁਹਾਡੀ ਹੋ ਚੁੱਕੀ ਹੈ? ਪਰ ਉਸ ਦੀ ਮਾਂ ਤਾਂ ਉਸ ਦਾ ਵਿਆਹ ਇਸ ਬੁੱਢੇ ਪ੍ਰਿੰਸ ਨਾਲ ਕਰਨ ਦੀਆਂ ਸਕੀਮਾਂ ਬਣਾਈ ਬੈਠੀ ਹੈ। ਮੈਂ ਉਹਨਾਂ ਨੂੰ ਗੱਲਾਂ ਕਰਦਿਆਂ ਸੁਣਿਆ ਹੈ। ਪ੍ਰਿੰਸ ਨਾਲ ਸ਼ਾਦੀ? ਕੀ ਗੱਲ ਕਰਦੀ ਏਂ ਨਸਤਾਸੀਆ ਪੀਟਰੋਵਨਾ? ਇਹ ਗੱਲ ਬਿਲਕੁਲ ਵੀ ਅਵੇਸਲੇ ਹੋਣ ਵਾਲੀ ਨਹੀਂ। ਤੁਸੀਂ ਆਪਣੇ ਕੰਨਾਂ ਨਾਲ ਇਹ ਗੱਲ ਸੁਣ ਸਕਦੇ ਹੋ। ਇਸ ਕੋਟ ਨੂੰ ਉਤਾਰੋ ਤੇ ਚਲੋ ਮੇਰੇ ਨਾਲ। ਨਸਤਾਸੀਆ ਪੇਟਰੋਵਨਾ, ਮੈਨੂੰ ਸਮਝ ਨਹੀਂ ਆ ਰਹੀ ਕਿ ਤੂੰ ਇਹ ਕੀ ਕਰ ਰਹੀ ਏਂ। ਨਸਤਾਸੀਆ ਉਸ ਨੂੰ ਹਨੇਰੇ ਸਟੋਰ ਦੀ ਉਸੇ ਚਾਬੀ ਵਾਲੀ ਮੋਰੀ ਕੋਲ ਲੈ ਗਈ ਤੇ ਆਖਣ ਲੱਗੀ, ਸਭ ਕੁਝ ਸਮਝ ਆ ਜਾਵੇਗਾ। ਜ਼ਰਾ ਝੁਕ ਕੇ ਇਸ ਮੋਰੀ ਵਿੱਚ ਦੀ ਵੇਖੋ ਤੇ ਸੁਣੋ। ਉਹਨਾਂ ਦਾ ਤਮਾਸ਼ਾ ਬਸ ਸ਼ੁਰੂ ਹੋਣ ਵਾਲਾ ਹੈ। ਕਿਹੜਾ ਤਮਾਸ਼ਾ? ਚੁੱਪ, ਉੱਚੀ ਨਾ ਬੋਲੋ। ਤੁਹਾਨੂੰ ਧੋਖਾ ਦੇਣ ਦਾ ਤਮਾਸ਼ਾ। ਅੱਜ ਸਵੇਰੇ ਜਦੋਂ ਤੁਸੀਂ ਪ੍ਰਿੰਸ ਦੇ ਨਾਲ ਗਏ ਹੋਏ ਸੀ, ਮਾਰੀਆ ਨੇ 4 ਘੰਟੇ ਆਪਣੀ ਧੀ ਨਾਲ ਗੱਲਬਾਤ ਕੀਤੀ ਤੇ ਆਖਰ ਉਸ ਨੂੰ ਬੁੱਢੇ ਪ੍ਰਿੰਸ ਨਾਲ ਸ਼ਾਦੀ ਕਰਵਾਉਣ ਲਈ ਰਜ਼ਾਮੰਦ ਕਰ ਲਿਆ। ਮਾਰੀਆ ਨੇ ਆਪਣੀ ਧੀ ਨੂੰ ਦੱਸਿਆ ਕਿ ਬੁੱਢੇ ਨਾਲ ਸ਼ਾਦੀ ਕਰਾ ਕੇ ਉਹ ਬੁੱਢੇ ਦਾ ਸਾਰਾ ਕੁਝ ਬੜੀ ਆਸਾਨੀ ਨਾਲ ਲੁੱਟ ਸਕਦੀ ਹੈ। ਜੀਨਾ ਸਹਿਮਤ ਹੋ ਗਈ। ਉਹ ਤੁਹਾਨੂੰ ਸਿਰਫ ਇੱਕ ਮੂਰਖ ਸਮਝਦੇ ਹਨ। ਜੀਨਾ ਨੇ ਤਾਂ ਸ਼ਰੇਆਮ ਐਲਾਨ ਕਰ ਦਿੱਤਾ ਹੈ ਕਿ ਉਹ ਕਦੇ ਵੀ ਤੁਹਾਡੇ ਨਾਲ ਵਿਆਹ ਨਹੀਂ ਕਰਵਾਏਗੀ। ਲਓ ਸੁਣ ਲਓ, ਆਪੇ ਸੁਣ ਲਓ। ਨਹੀਂ, ਨਹੀਂ, ਇਹ ਬਹੁਤ ਵੱਡੀ ਮੱਕਾਰੀ ਹੈ। ਉਸਨੇ ਹਾਰੀਆਂ ਜਿਹੀਆਂ ਨਜ਼ਰਾਂ ਨਾਲ ਨਸਤਾਸੀਆ ਵੱਲ ਵੇਖਿਆ। ਲਓ ਆਪ ਸੁਣ ਲਵੋ, ਇਸ ਮੋਰੀ ਨਾਲ ਕੰਨ ਲਾਓ ਤੇ ਸੁਣ ਲਵੋ। ਨਹੀਂ ਨਸਤਾਸੀਆ, ਮੈਨੂੰ ਲੁਕ-ਲੁਕ ਕੇ ਲੋਕਾਂ ਦੀਆਂ ਗੱਲਾਂ ਸੁਣਨ ਦੀ ਆਦਤ ਨਹੀਂ। ਮੂਰਖਤਾ ਨਾ ਕਰੋ। ਆਪਣੇ ਮਾਣ ਸਵੈਮਾਣ ਨੂੰ ਲਾਹ ਕੇ ਇੱਕ ਪਾਸੇ ਰੱਖ ਦਿਓ। ਇੱਥੋਂ ਤੱਕ ਆ ਹੀ ਗਏ ਹੋ ਤਾਂ ਹੁਣ ਸੁਣ ਵੀ ਲਵੋ।
ਪਰ ਇਸ ਤਰ੍ਹਾਂ ਦੀਆਂ ਗੱਲਾਂ ਸੁਣਨੀਆਂ, ਆਪਣੇ ਆਪ ਨੂੰ ਬਚਾਉਣ ਲਈ ਹਰ ਤਰੀਕਾ ਵਰਤ ਲੈਣਾ ਚਾਹੀਦਾ ਹੈ। ਮੈਨੂੰ ਵੀ ਤਾਂ ਸੁਣ ਕੇ ਹੀ ਐਡੀ ਵੱਡੀ ਗੱਲ ਪਤਾ ਲੱਗੀ ਹੈ। ਆਖਰ ਮਾਸਕਲੀਆਕੋਫ ਨੇ ਝੁੱਕ ਕੇ ਉਸ ਮੋਰੀ ਵਿੱਚ ਦੀ ਵੇਖਣਾ ਸ਼ੁਰੂ ਕਰ ਦਿੱਤਾ। ਉਸ ਦੇ ਦਿਲ ਦੀ ਧੜਕਣ ਲਗਾਤਾਰ ਵੱਧ ਰਹੀ ਸੀ। ਉਸ ਨੂੰ ਸਮਝ ਨਹੀਂ ਆ ਰਹੀ ਸੀ ਕਿ ਇਹ ਕੀ ਹੋ ਰਿਹਾ ਸੀ ਜਾਂ ਉਹ ਕੀ ਕਰ ਰਿਹਾ ਸੀ ਜਾਂ ਉਹ ਕਿੱਥੇ ਸੀ। ਧੰਨਵਾਦ ਜੀ। ਇਹ ਨਾਵਲ ਆਪ ਜੀ ਨੂੰ ਵਧੀਆ ਲੱਗਾ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਇਸੇ ਤਰ੍ਹਾਂ ਦੀਆਂ ਹੋਰ ਕਹਾਣੀਆਂ ਤੇ ਨਾਵਲ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਧੰਨਵਾਦ ਜੀ।